ਮੰਡੀ ਤੇ ਟਰੈਕਟਰ ਆ ਗਿਆ ਸੋਨਾਲੀਕਾ ਪੀ ਬੀ ਉਨੱਤੀ, ਮੋਗੇ ਦਾ ਹੀ ਨੰਬਰ ਆ। ਜੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਤੇਰਾਂ ਮਾਡਲ ਆ। ਡਿਮਾਂਡ ਹੈਗੀ ਚਾਰ ਲੱਖ ਪਝੱਤਰ ਹਜ਼ਾਰ। ਬਾਕੀ ਹੈਵੀ ਬੰਪਰ ਲੱਗਾ, ਬਾਕੀ ਓਰੀਜਨਲ ਰੰਗ ਪੇਂਟ ਦਾ ਸਾਰਾ ਟਰੈਕਟਰ ਆ, ਫਾਈਬਰ ਵਾਲੀ ਛਤਰੀ ਲੱਗੀ ਆ। ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਹੀ ਆ। ਚਾਰੇ ਟਾਇਰ ਐਮ ਆਰ ਐਫ ਦੇ, ਨੱਬੇ ਪੈਸੇ ਟਾਇਰ ਆ ਚਾਰੇ ਟਰੈਕਟਰ ਦੇ। ਬਾਕੀ ਆਹ ਸਾਰਾ ਰੰਗ ਪੇਂਟ ਟਰੈਕਟਰ ਦਾ ਸਾਰਾ ਹੀ ਓਰੀਜਨਲ ਆ। ਬਾਕੀ ਸਾਈਡ ਗੇਅਰ ਆ, ਕੰਡੀਸ਼ਨ ਤੁਹਾਡੇ ਸਾਹਮਣੇ ਹੀ ਆ, ਪਾਵਰ ਸਟੀਅਰਿੰਗ ਆ। ਬਾਕੀ ਡਿਮਾਂਡ ਹੈਗੀ ਆ ਚਾਰ ਪਝੱਤਰ, ਜਿਹੜਾ ਆਪਣੀ ਵੀਡੀਓ ਵੇਖ ਕੇ ਜਾਊਗਾ ਮਾਣ ਤਾਣ ਜ਼ਰੂਰ ਹੋ ਜਾਊਗਾ। ਸੋ ਇੱਕ ਇਹ ਟਰੈਕਟਰ ਤੇ ਇੱਕ ਸਵਰਾਜ ਅੱਠ ਸੌ ਪਚਵੰਜਾ, ਦੋਵੇਂ ਇੱਕੇ ਘਰੇ ਵਿਕਾਊ ਆ, ਉਹਦੀ ਵੀ ਤੁਹਾਨੂੰ ਦਿੰਨੇ ਆ ਜਾਣਕਾਰੀ। ਸੋ ਅਗਲਾ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਐਫ ਈ। ਜੇ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਸੋਲਾਂ ਮਾਡਲ ਟਰੈਕਟਰ ਆ। ਡਿਮਾਂਡ ਹੈਗੀ ਆ ਪੰਜ ਲੱਖ ਪਚਾਸੀ ਹਜ਼ਾਰ। ਚਾਰੇ ਟਾਇਰ ਟਰੈਕਟਰ ਦੇ ਨਾਲ ਦੇ ਟਾਇਰ ਆ, ਗੁੱਡਈਅਰ ਕੰਪਨੀ ਦੇ ਅੱਸੀ ਪੈਸੇ ਟਾਇਰ ਆ ਚਾਰੇ, ਫਾਈਬਰ ਵਾਲੀ ਛਤਰੀ ਲੱਗੀ ਆ, ਹੈਵੀ ਬੰਪਰ ਲੱਗਾ। ਬਾਕੀ ਪੰਜਾਬ ਨੰਬਰ ਆ। ਬਾਕੀ ਆ ਸਾਰਾ ਰੰਗ ਪੇਂਟ ਟਰੈਕਟਰ ਦਾ ਓਰੀਜਨਲ ਆ। ਮਗਰਾੜ ਮਗਰੂੜ ਟਰੈਕਟਰ ਦੇ ਬੇਦਾਗ ਆ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਪੀ ਬੀ ਜ਼ੀਰੋ ਤਿੰਨ ਬਠਿੰਡਾ ਨੰਬਰ ਆ। ਲੈਂਕਾਂ ਲੂੰਕਾਂ ਤੁਸੀਂ ਚੈੱਕ ਕਰ ਸਕਦੇ ਹੋ, ਫਾਈਬਰ ਵਾਲੀ ਛਤਰੀ ਲੱਗੀ ਆ। ਇਹਨਾਂ ਦੋਵਾਂ ਟਰੈਕਟਰਾਂ ਦੇ ਵਿੱਚੋਂ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਤਾਂ ਉੱਪਰ ਮਾਲਕ ਵੀਰ ਦਾ ਕੰਟੈਕਟ ਨੰਬਰ ਚੱਲ ਰਿਹਾ, ਤੁਸੀਂ ਉੱਥੋਂ ਗੱਲ ਕਰਕੇ ਟਰੈਕਟਰ ਖਰੀਦ ਸਕਦੇ ਹੋ। ਸੋ ਜਿਹੜਾ ਵੀ ਆਪਣੀ ਵੀਡੀਓ ਵੇਖ ਕੇ ਆਹ ਬਾਈ ਕੋਲ ਟਰੈਕਟਰ ਖਰੀਦਣ ਜਾਊਗਾ, ਸੋ ਮਾਣ ਤਾਣ ਬਾਈਆਂ ਦਾ ਜ਼ਰੂਰ ਹੋ ਜਾਊਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਸੋ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਸੋ ਸਾਰਿਆਂ ਦਾ ਧੰਨਵਾਦ।